ਭਾਬੀ, ਗੱਲਾਂ ਬਾਅਦ ਚ ਕਰ ਲਿਓ, ਮੈਨੂੰ ਪਾਣੀ ਦਾ ਗਲਾਸ ਲਿਆ ਦਿਓ।
ਸੰਦੀਪ, ਤੂੰ ਰੋਟੀ ਪਾ ਕੇ ਲਿਆਈ ਆ ਤੇ ਪਾਣੀ ਦਾ ਗਲਾਸ ਵੀ ਲੈ ਆਈ ਆਂਦੀ। ਹੱਦ ਹੋ ਗਈ ਆ, ਬਥੇਰਾ ਸਮਝਾਉਂਦੀ ਆ ਵੀ ਉਹਨੂੰ ਮਾੜੀ ਚੰਗੀ ਗੱਲ ਨਾ ਕਹਿ।
ਜੇ ਮੈਂ ਨਹੀਂ ਨਾ ਚੰਗੀ ਲੱਗਦੀ, ਕੋਈ ਗੱਲ ਨਹੀਂ, ਮੈਂ ਪਿੰਡ ਚਲ ਜੰਨੀ ਆਪਣੇ।
ਜੇ ਰੁਪਿੰਦਰ ਦੇ ਸੱਸ ਸਹੁਰੇ ਦੀ ਇਹੋ ਹੀ ਮੰਗ ਵਾ ਨਾ, ਤੇ ਅਸੀਂ ਇਹ ਮੰਗ ਪੂਰੀ ਕਰ ਦਿੰਨੇ ਆ। ਕੀ ਪਤਾ ਗੱਡੀ ਦਿੱਤਿਆਂ ਸਾਡੀ ਕੁੜੀ ਦੀ ਕਦਰ ਹੋਣ ਡਿਆ ਪਈ ਉੱਥੇ।
ਗੱਡੀ ਦੀ ਹਾਂ ਕੀ ਕਰ ਦਿੱਤੀ ਆ, ਮੰਮੀ ਤੇ ਉਹਦੇ ਵੱਲ ਦੇ ਹੋ ਗਏ ਆ। ਕਿੱਡੀ ਛੇਤੀ ਕਹਿੰਦੇ ਆ ਉਹਨੂੰ ਨਾ ਕੁਝ ਕਵੀਂ, ਕਹਿਣਾ ਕਿਉਂ ਨਹੀਂ ਆ? ਕਿੱਡੀ ਮਹਾਰਾਣੀ ਬਣ ਕੇ ਬੈਠੀ ਅੰਦਰ, ਰੋਟੀ ਵੀ ਆਪ ਪਾ ਕੇ ਖਾਣੀ ਪੈਣ ਡਈ ਆ।
ਸੰਦੀਪ, ਰੋਟੀ ਖਾਣ ਲੱਗੀ ਆ?
ਆ ਜਾ ਮੰਮੀ। ਖਾਣ ਲੱਗੀ ਆ।
ਤੂੰ ਤਾਂ ਔਖੀ ਬੜੀ ਬੋਲਣ ਡਈ ਆ, ਕੀ ਹੋਇਆ ਵਾ?
ਹੋਣਾ ਨਹੀਂ ਆ, ਕਿੱਡੀ ਛੇਤੀ ਕਹਿਤਾ ਵਾ ਉਹਨੂੰ ਨਾ ਕੁਝ ਵੀ ਕਹੀਂ, ਤੇ ਕਹਿਣਾ ਕਿਉਂ ਨਹੀਂ ਆ?
ਨਹੀਂ, ਆਪਣੇ ਮਤਲਬ ਬਾਰੇ ਕਰਨਾ ਹੀ ਪੈਂਦਾ ਹੁੰਦਾ ਵਾ, ਲੋੜ ਹੋਵੇ ਤਾਂ ਗਧੇ ਨੂੰ ਬਾਪ ਕਹਿਣਾ ਪੈਂਦਾ ਵਾ। ਇੱਕੋ ਗੱਲ ਹੀ ਕਰੀ ਜਾਣ ਡਈ ਆ।
ਹਜੇ ਉਹ ਕਹਿ ਕੇ ਹੀ ਗਏ ਆ ਨਾ, ਦੇ ਤੇ ਨਹੀਂ ਦਿੱਤੀ ਗੱਡੀ।
ਕਹਿ ਕੇ ਗਏ ਆ ਤੇ ਜੇ ਉਹਨੇ ਆਪਣੇ ਭਰਾ ਨੂੰ ਦੱਸਤਾ ਤੇ ਮੈਨੂੰ ਤੰਗ ਕਰਦੇ ਆ।
ਮੰਮੀ, ਇੰਨਾ ਨਾ ਡਰੋ ਤੁਸੀਂ।
ਚੁੱਪ ਕਰ ਜਾ, ਮਤਲਬ ਨਿਕਲ ਲੈਣ ਦੇ, ਫਿਰ ਜੋ ਮਰਜ਼ੀ ਕਰੀ। ਜੇ ਦੋ ਦਿਨ ਆਪ ਆ ਕੇ ਖਾ ਲੇਂਗੀ ਤਾਂ ਆਖਰਾ ਚੱਲੀ ਆ।
ਆਹੋ, ਉਹਨੂੰ ਪਲੰਘ ਤੇ ਬਿਠਾ ਦਿਓ, ਏਸੀ ਲਾ ਕੇ ਦਿਓ ਉਹਨੂੰ ਨਾਲੇ।
ਤੈਨੂੰ ਮੈਂ ਕਹਿੰਦੀ, ਹਾਏ ਹਾਏ, ਨੀ ਆ ਕੁੜੀ ਤੇ ਮੇਰੀ ਗੱਲ ਸਮਝਦੀ ਨੀਗੀ। ਉੱਚੀ ਬੋਲਣਾ ਇੱਥੇ ਬੂਹੇ ਨਾਲ ਲੱਗੀ ਹੋਣੀ ਆ।
ਸੌਂਦੀ ਤੇ ਸੌਂਦੀ ਰਵੇ, ਮੈਂ ਨਹੀਂ ਡਰਦੀ, ਤੁਸੀਂ ਡਰਦੇ ਹੋਗੇ।
ਆਹ ਤੂੰ ਰੌਲਾ ਪਾ ਕੇ ਦੱਸ ਨਾ ਉਹਨੂੰ ਫਿਰ, ਤੁਸੀਂ ਆਪਣੇ ਮਤਲਬ ਵਾਸਤੇ ਚੁੱਪ ਕੀਤੇ ਆ। ਹਟਦੀ ਨੀ ਤੂੰ ਫਿਰ। ਲਿਆ ਬਹਿ ਜਾ ਤੂੰ, ਮੈਂ ਤੈਨੂੰ ਰੋਟੀ ਪਾ ਦਿੰਨੀ ਆ।
ਕੰਮ ਤੇ ਕਰਨਾ ਹੀ ਪੈਣਾ ਵਾ ਨਾ, ਗੱਡੀ ਆਵੇ ਜਾਂ ਨਾ ਆਵੇ।
ਸੰਦੀਪ, ਚੁੱਪ ਵੀ ਕਰ ਜਿਆ ਕਰ, ਪੱਕੀ ਰੋਟੀ ਨਹੀਂ ਪਾ ਕੇ ਖਾ ਸਕਦੀ ਤੂੰ? ਹੱਦ ਵਾਲੀ ਗੱਲ ਵਾ।
ਕੋਈ ਗੱਲ ਨਹੀਂ, ਮੈਂ ਪਾ ਕੇ ਖਾ ਲੂੰਗੀ।
ਖਾ ਲਾ ਫਿਰ, ਤੇ ਵੱਧ ਘੱਟ ਕੋਈ ਗੱਲ ਨਾ ਕਰੀ ਉਹਨੂੰ, ਚੰਗਾ?
ਤੇ ਘੱਟ ਨਾ ਕਰੀ ਇਹਨੂੰ, ਮਹਾਰਾਣੀ ਬਣੀ ਆ। ਕਿੱਡੀ ਛੇਤੀ ਉਹਦੇ ਪਿੱਛੇ ਲੱਗ ਗਈ ਉਸੇ ਵੇਲੇ ਹੀ। ਹਜੇ ਕੀ ਪਤਾ ਵਾ ਗੱਡੀ ਆਉਣੀ ਹੈ ਕਿ ਨਹੀਂ ਆਉਣੀ।
ਰੁਪਿੰਦਰ ਪੁੱਤ, ਲਵਲੀ ਨਾਲ ਗੱਲ ਹੋਈ ਆ?
ਆ ਜਾਓ ਮੰਮੀ।
ਗੱਲ ਮੰਮੀ ਜੀ ਘੱਟ ਹੀ ਹੁੰਦੀ ਆ, ਦੋ ਤਿੰਨ ਦਿਨ ਹੋ ਗਏ ਆ।
ਅੱਛਾ।
ਲਾਉਣੇ ਤੇ ਸਹੀ ਆ ਫੋਨ, ਮੈਂ ਜ਼ਿਆਦਾ ਡਿਊਟੀ ਤੇ ਹੁੰਦੇ ਤਾਂ ਕਰਕੇ ਨਹੀਂ ਚੁੱਕਦੇ ਹੈਗੇ।
ਚੱਲ ਪੁੱਤ, ਤੈਨੂੰ ਪਤਾ ਹੀ ਆ ਡਿਊਟੀ ਵੀ ਸਖਤ ਵਾ।
ਹਾਂਜੀ।
ਤੇ ਜਦੋਂ ਵਿਹਲਾ ਹੋਊਗਾ ਆਪੇ ਕਰ ਦੂਗਾ ਫੋਨ। ਤੇ ਪਿੰਡੋਂ ਆਇਆ ਫੋਨ, ਠੀਕ ਠਾਕ?
ਹਾਂਜੀ, ਪਿੰਡੋਂ ਤੇ ਆਉਂਦਾ ਰਹਿੰਦਾ, ਠੀਕ ਠਾਕ ਨੇ, ਵਧੀਆ।
ਅੱਛਾ ਪੁੱਤ, ਖਾਣਾ ਕੁਛ ਲਿਆਵਾਂ ਤੇਰੇ ਵਾਸਤੇ? ਨਮਕੀਨ ਚੌਲ ਬਣੇ ਆ, ਨਾਲ ਮੈਂ ਭਿੰਡੀਆਂ ਦੀ ਸਬਜ਼ੀ ਬਣਾਈ ਆ।
ਨਹੀਂ ਨਹੀਂ ਅੰਮੀ, ਖਾਣਾ ਤੇ ਕੁਛ ਨਹੀਂ ਆ, ਹਲੇ ਸਵੇਰੇ ਰੋਟੀ ਖਾਧੀ ਸੀ, ਹੁਣ ਤੇ ਭੁੱਖ ਨਹੀਂ ਆ। ਕੋਈ ਨਹੀਂ, ਜੇ ਲੋੜ ਹੋਊਗੀ ਨਾ ਤੇ ਮੈਂ ਆਪੇ ਪਾ ਕੇ ਖਾ ਲੂੰਗੀ, ਤੁਸੀਂ ਕਿਉਂ ਇੰਨੀ ਫਿਕਰ ਕਰਦੇ ਆ?
ਚੱਲ ਪੁੱਤ, ਫਿਕਰ ਹੁੰਦੀ ਆ। ਚਾਹ ਲਿਆਵਾਂ ਕੱਪ ਬਣਾ ਕੇ?
ਉਹ ਰਹਿਣ ਦਿਓ ਮੰਮੀ, ਕੋਈ ਨਹੀਂ, ਜੇ ਲੋੜ ਹੋਊਗੀ ਨਾ ਤੇ ਮੈਂ ਨਾਲੇ ਬਣਾ ਕੇ ਲਿਆਉਂਗੀ, ਨਾਲੇ ਤੁਸੀਂ ਪੀਓ। ਤੁਸੀਂ ਲਿਆਉਣੀ ਆ ਮੇਰੇ ਵਾਸਤੇ?
ਚੱਲ ਫੇਰ ਕੀ ਆ, ਤੂੰ ਰੋਜ਼ ਬਣਾਉਂਦੀ ਆ, ਜੇ ਅੱਜ ਮੈਂ ਬਣਾ ਕੇ ਤੇਰੇ ਵਾਸਤੇ ਲਿਆਉਂਗੀ ਤੇ ਫੇਰ ਆਖਰਾ ਚੱਲੀ ਆ।
ਨਹੀਂ ਮੰਮੀ, ਹਾਲੇ ਤੇ ਲੋੜ ਹੈ ਨਹੀਂ ਆ, ਕੋਈ ਨਹੀਂ, ਜੇ ਹੋਊ ਤੇ ਫਿਰ ਦੱਸ ਦੂੰਗੀ।
ਚੱਲ ਠੀਕ ਆ।
ਹਾਂਜੀ।
ਪੁੱਤ, ਅੰਦਰੇ ਨਾ ਬੈਠੀ ਰਿਹਾ ਕਰ, ਬਾਹਰ ਵੀ ਨਿਕਲਿਆ ਕਰ। ਦੋਵਾਂ ਭੈਣਾਂ ਨੇ ਗੱਲਾਂ ਬਾਤਾਂ ਕੀਤੀਆਂ, ਮਨ ਹੋਰ ਹੋਰ ਹੋ ਜਾਂਦਾ ਵਾ।
ਹਾਂਜੀ ਹਾਂਜੀ, ਉਦਾਂ ਹੀ ਬਸ ਅੰਦਰ ਆ ਕੇ ਬਹਿ ਗਈ, ਕੰਮ ਕੀਤਾ, ਥੱਕ ਗਈ ਥੋੜੀ ਜੀ ਤੇ ਮੈਂ ਚੱਲ।
ਪੁੱਤ, ਅੰਦਰ ਇਕੱਲੇ ਬਹਿ ਜਾਈਏ ਨਾ ਆਣ ਕੇ, ਦਿਨ ਹੀ ਨਹੀਂ ਲੰਘਦਾ।
ਹਾਂਜੀ।
ਹੱਸ ਖੇਡ ਕੇ ਟਾਈਮ ਲੰਘ ਜਾਂਦਾ ਵਾ।
ਆ ਨਹੀਂ, ਉਹ ਤੇ ਹੈ ਹੀ ਆ। ਮੰਮੀ ਜੀ, ਇੱਕ ਤੇ ਗਰਮੀ ਬੜੀ ਆ ਤੇ ਤਾਂ ਕਰਕੇ ਅੰਦਰੇ ਬੈਠੀ ਰਹਿਨੀ ਆ। ਜਾਂ ਤਾਂ ਹੋਏ ਵੀ ਚਾਚੇ ਤਾਇਆਂ ਦੇ ਘਰ ਜਾਣਾ ਵਾ, ਚਾਹੇ ਕਿੱਦਾਂ ਵਾ, ਤੇ ਤਾਂ ਵੀ ਬੰਦਾ ਬਾਹਰ ਨਿਕਲ ਜਾਂਦਾ ਵਾ, ਤੇ ਰਹਿਣਾ ਤੇ ਅੰਦਰੇ ਹੀ ਆ, ਫਿਰ ਕੀ ਕਰਨਾ ਵਾ।
ਭਾਬੀ, ਗੱਲਾਂ ਬਾਅਦ ਚ ਕਰ ਲਿਓ, ਮੈਨੂੰ ਪਾਣੀ ਦਾ ਗਲਾਸ ਲਿਆ ਦਿਓ।
ਸੰਦੀਪ, ਤੂੰ ਰੋਟੀ ਪਾ ਕੇ ਲਿਆਈ ਆ ਤੇ ਪਾਣੀ ਦਾ ਗਲਾਸ ਵੀ ਲੈ ਆਈ ਆਉਂਦੀ।
ਕੋਈ ਨੀ ਲਿਆ ਦਿੰਦੀ।
ਮੰਮੀ, ਮੈਨੂੰ ਚੇਤਾ ਭੁੱਲ ਗਿਆ, ਫਿਰ ਕੀ ਜੇ ਮੰਗਾ ਲਿਆ ਤੇ।
ਉਹ ਕੰਮ ਕੁਮ ਕਰਕੇ ਥੱਕੀ ਆ, ਰਹਿਣ ਦੇ ਰੁਪਿੰਦਰ, ਮੈਂ ਲਿਆ ਦਿੰਨੀ ਆ।
ਕੋਈ ਨਹੀਂ ਮੰਮੀ, ਬਹੁਤ ਤੁਸੀਂ ਤੇ ਮੈਂ ਲਿਆ ਦਿੰਦੀ ਫਿਰ ਕੀ ਪਾਣੀ ਲਿਆਉਣਾ ਵਾ।
ਚੱਲ ਬਹਿ ਜਾ ਤੂੰ, ਕੋਈ ਨਹੀਂ, ਮੈਂ ਲਿਆਉਂਦੀ ਆ।
ਲੈ ਦੱਸ।
ਕਿੰਨਾ ਕੁ ਕਿਤੇ ਕੰਮ ਕਰ ਲਿਆ ਸੀ।
ਚੱਲ ਰੋਟੀ ਖਾ ਲਾ ਹੁਣ ਤੂੰ, ਬੋਲੀ ਨਾ ਜਾ, ਲਿਆਉਂਦੀ ਪਾਣੀ।
ਭਾਬੀ, ਬੜੇ ਢੀਠ ਆ ਵੈਸੇ ਤੁਸੀਂ, ਜੇ ਚਲ ਜਾਂਦੇ ਪਾਣੀ ਲੈਣ ਤੇ ਫਿਰ ਕੀ ਹੋ ਚੱਲਿਆ ਸੀ?
ਦੀਦੀ, ਮੈਂ ਚੱਲੀ ਤੇ ਹੈਗੀ ਸੀ ਤੇ ਮੰਮੀ ਨੇ ਮਨਾ ਕਰ ਦਿੱਤਾ, ਇਹਦੇ ਵਿੱਚ ਮੇਰਾ ਕੀ ਕਸੂਰ ਆ?
ਕਿੰਨਾ ਕੁ ਕਿਤੇ ਕੰਮ ਕਰ ਲਿਆ ਸੀ। ਉਦਾਂ ਹੀ ਜੀ ਨਹੀਂ ਕਰਦਾ ਹਿੱਲਣ ਨੂੰ। ਪਾਣੀ ਦਾ ਘੁੱਟ ਮੰਗ ਲਓ ਤੇ ਬਸ ਬਹਿ ਜਾਂਦੀ ਉਹ ਚੌੜੀ ਹੋ ਕੇ।
ਮੈਨੂੰ ਤੇ ਨਾ ਆ ਸੰਦੀਪ ਦੀ ਸਮਝ ਨਹੀਂ ਆਉਂਦੀ, ਜੇ ਰੋਟੀ ਪਾ ਕੇ ਖੜੀ ਆ ਤੇ ਪਾਣੀ ਦਾ ਗਲਾਸ ਵੀ ਲੈ ਜਾ। ਹੱਦ ਹੋ ਗਈ ਆ, ਬਥੇਰਾ ਸਮਝਾਉਂਦੀ ਆ ਵੀ ਉਹਨੂੰ ਮਾੜੀ ਚੰਗੀ ਗੱਲ ਨਾ ਕਹਿ। ਹੁਣ ਤੇ ਉਹ ਮੰਨੇ ਆ ਵੀ ਕੋਈ ਗੱਲ ਨਹੀਂ, ਗੱਡੀ ਲੈ ਦਾਂਗੇ। ਜੇ ਉਹ ਵਿਟਰ ਗਏ ਨਾ, ਮੁੜ ਕੇ ਲਾਈਨ ਤੇ ਉਹਨਾਂ ਆਉਣਾ ਹੀ ਨਹੀਂਗਾ। ਪਰ ਪਤਾ ਨਹੀਂ ਇਹਦਾ ਦਿਮਾਗ ਵਿੱਚ ਕੀ ਭਰਿਆ ਵਾ। ਪਾਣੀ ਦੀ ਕਿਹੜੀ ਗੱਲ ਵਾ, ਗਲਾਸ ਭਰ ਤੇ ਨਾਲ ਹੀ ਰੋਟੀ ਦੇ ਲੈ ਜਾ। ਹੱਦ ਵਾਲੀ ਗੱਲ ਆ, ਮੇਰੀ ਗੱਲ ਮੰਨਦੀ ਨਹੀਂਗੀ। ਬਾਹਰ ਆਉਂਦੀ ਆ ਨਾ, ਇਹਨੂੰ ਵੱਢਣੀ ਇੱਕ ਵਾਰ ਵੀ ਤੂੰ ਆਪਣੀਆਂ ਹਰਕਤਾਂ ਤੋਂ ਬਾਜ਼ ਆਉਣਾ ਕਿ ਨਹੀਂ ਆਉਣਾ। ਲੈ ਫੜ, ਪੀ ਲਾ ਪਾਣੀ ਤੇ ਰੋਟੀ ਖਾ ਕੇ ਨਾ ਬਾਹਰ ਆਣ ਕੇ ਮੇਰੀ ਗੱਲ ਸੁਣ।
ਤੇ ਮੰਮੀ, ਔਖੇ ਕਾਹਤੋਂ ਹੋਣ ਡੇ ਆ?
ਔਖੀ ਨਹੀਂ ਮੈਂ ਹੋਣ ਡਈ, ਕੰਮ ਆ ਕੋਈ ਤੇਰੇ ਨਾਲ।
ਪਾਣੀ ਮੰਗ ਪਾਣੀ ਮੰਗ
ਰੋਟੀ ਖਾ ਕੇ ਆ ਜਾ।
ਪਾਣੀ ਮੰਗ ਲਿਆ ਤੇ ਬੜੀ ਛੇਤੀ ਡਹਿ ਪੈਂਦੇ ਆ।
ਪਰਮੀਤ,
ਇਹ ਤੁਸੀਂ ਕੀ ਕਰਨ ਦੇ ਜੀ?
ਆਹ ਨਾ ਮੈਂ ਗਮਲੇ ਲਿਆਂਦੇ ਆ ਧੋ ਕੇ, ਸਾਰੇ ਧੋਤੇ ਆ।
ਅੱਛਾ।
ਜੇ ਸ਼ਹਿਰ ਜਾਵਾਂਗੇ ਨਾ ਤੇ ਬੂਟੇ ਬਾਟੇ ਲਿਆ ਕੇ ਲਾਵਾਂਗੇ।
ਨਹੀਂ, ਤੁਹਾਨੂੰ ਬੂਟਿਆਂ ਦੀ ਪਈ ਆ, ਤੁਹਾਨੂੰ ਵੀ ਪਤਾ ਜੋਬਨ ਹੁਣੇ ਉਧਰ ਗਏ ਆ ਤੇ ਫੋਨ ਕੋਈ ਨਹੀਂ ਆਇਆ। ਤੁਸੀਂ ਆਪ ਹੀ ਫੋਨ ਕਰ ਲੈਂਦੇ ਵੀ ਕੀ ਗੱਲ ਹੋਈ ਆ ਉੱਥੇ।
ਉਹ ਮੈਂ ਤੇ ਸੋਚਣ ਡਿਆ ਸੀ ਕਿ ਆਪ ਹੀ ਕਰ ਦੇਣਗੇ ਫੋਨ, ਤੇ ਚੱਲ ਕੋਈ ਗੱਲ ਨਹੀਂ, ਜੇ ਉਹਨਾਂ ਨੇ ਨਹੀਂ ਕੀਤਾ ਤੇ ਮੈਂ ਕਰਨਾ ਫੋਨ। ਗੱਲ ਕੀ ਹੋਈ ਹੋਣੀ ਆ ਪਰਮੀਤ ਉੱਥੇ? ਉਹੀ ਗੱਲ ਹੋਣੀ ਆ। ਜੋਬਨ ਨੇ ਕਿਹਾ ਹੋਣਾ ਕਿ ਕੋਈ ਹੋਰ ਡਿਮਾਂਡ ਦੱਸ ਦਿਓ, ਉਹਨਾਂ ਕਹਿਣਾ ਹੀ ਆ ਕਿ ਸਾਨੂੰ ਗੱਡੀ ਚਾਹੀਦੀ ਆ।
ਉਹੀ ਤਾਂ ਤੁਹਾਨੂੰ ਕਹਿਣ ਡਈ ਆ, ਤੁਸੀਂ ਤਾਂ ਕੋਈ ਫਿਕਰ ਹੀ ਨਹੀਂ ਕਰਨ ਦੇ ਗੱਲ ਦੀ। ਆਓ ਅੰਦਰ ਜਾ ਕੇ ਤਾਂ ਉਹਨਾਂ ਨੂੰ ਫੋਨ ਕਰੋ, ਪੁੱਛੋ ਕੀ ਕਹਿੰਦੇ ਭਲਾ ਕੀ ਗੱਲ ਹੋਈ ਹੈ।
ਚੱਲ ਮੈਂ ਕਰਨਾ ਫੋਨ। ਇੱਥੇ ਬਹਿ ਜਾ ਪਰਮੀਤ, ਮੈਂ ਕਰਨਾ ਗੱਲ। ਫੋਨ ਚੁੱਕਣ ਨਹੀਂ ਡਿਆ ਜੋਬਨ, ਬਿਜੀ ਹੋਣਾ ਵਾ।
ਪਤਾ ਨਹੀਂ ਹੁਣ ਕੀ ਗੱਲ ਹੋਈ ਹੈ।
ਆਪੇ ਕਰ ਆਪੇ ਕਰ ਦੇਣਾ ਜੋਬਨ ਨੇ ਫੋਨ। ਪਰਮੀਤ, ਮੈਂ ਵੀ ਉਹ ਡਿਆ ਸੋਚਣ ਕਿ ਕੀ ਅਸੀਂ ਕਿੰਨੀ ਕੁ ਗਲਤੀ ਕਰ ਲਈ ਆ।
ਹਾਂਜੀ।
ਇੱਕ ਜ਼ਿੰਦਗੀ 'ਚ ਰਿਸ਼ਤਾ ਕਰਾਇਆ, ਉਹਦੇ ਵਿੱਚ ਵੀ ਬਦਨਾਮੀ ਖੱਟ ਕੇ ਬਹਿ ਗਿਆ ਮੈਂ। ਮੇਰਾ ਤੇ ਦਿਲ ਹੀ ਨਹੀਂ ਕਰਦਾ ਕਿਸੇ ਨੂੰ ਫੋਨ ਕਰਨ ਨੂੰ।
ਅਸੀਂ ਕਿਹੜਾ ਮਾੜਾ ਸੋਚਿਆ ਸੀ? ਹੁਣ ਉਹ ਸਾਨੂੰ ਥੋੜ੍ਹਾ ਪਤਾ ਸੀ ਕਿ ਉਹ ਇੰਨੇ ਲਾਲਚੀ ਹੈ। ਆਪਾਂ ਅਸੀਂ ਕਿ ਮੁੰਡਾ ਫੌਜੀ ਆ ਤੇ ਇੰਨੇ ਸੌਖੇ ਘਰੋਂ ਆ ਤੇ ਕੁੜੀ ਸੌਖੀ ਰਹੂਗੀ। ਸਾਨੂੰ ਕੀ ਪਤਾ ਸੀ ਕਿ ਉਹਨੇ ਇੰਨਾ ਤੰਗ ਕਰਨਾ ਸਾਨੂੰ।
ਆਹੋ ਯਾਰ
ਤੇ ਕੋਈ ਗੱਲ ਨਹੀਂ, ਹੁਣ ਫਿਕਰ ਨਾ ਕਰੋ, ਨਾਲ ਹੋ ਕੇ ਸਾਰੇ ਕੰਮ ਕਰੋ ਹੁਣ।
ਪਰਮੀਤ, ਮੈਂ ਤੇ ਨਹੀਂ ਭੱਜਦਾ ਆਪਣੀ ਜ਼ਿੰਮੇਵਾਰੀ ਤੋਂ, ਪਰ ਜਦੋਂ ਮੈਂ ਦੇਖਣਾ ਨਾ ਜੋਬਨ ਵੱਲ ਕਿ ਮੈਂ ਦੱਸ ਉਹਨੂੰ ਕਿਉਂ ਫਸਾਤਾ ਇਹੋ ਜਿਹੇ ਕੰਮ 'ਚ। ਪਿਓ ਤੇ ਉਹਦਾ ਵਿਚਾਰੇ ਦਾ ਅੱਗੇ ਨਹੀਂ ਸਿਰ ਤੇ, ਤੇ ਬੜਾ ਔਖਾ ਹੋ ਕੇ ਉਹਨੇ ਜੋੜ ਜੰਪ ਕਰਕੇ ਕੁੜੀ ਦਾ ਵਿਆਹ ਕੀਤਾ ਸੀ। ਅਜੇ ਤੇ ਉਹ ਪੈਸੇ ਨਹੀਂ ਲੱਥੇ ਉਹਦੇ ਸਿਰ ਤੋਂ।
ਹੁਣ ਇਹ ਸੋਚਣ ਦਾ ਨਹੀਂ ਗਾ ਟਾਈਮ ਹੈਗਾ, ਹੁਣ ਇਸ ਚੀਜ਼ ਦਾ ਹੱਲ ਕੱਢਣਾ ਹੈ। ਹੁਣ ਸੋਚੀ ਨਾ ਜਾਓ, ਇਹਦਾ ਹੱਲ ਕੱਢੋ। ਨਾਲੇ ਉਹਦੀ ਸੱਸ ਨੂੰ ਪਤਾ ਨਹੀਂ ਕੀ ਕਰਦੀ ਫਿਰਦੀ ਹੈ, ਉਹਨੇ ਕਿਹਾ ਨਾਲ ਕੁਛ ਲੈ ਜਾਣਾ, ਸਭ ਕੁਝ ਇੱਥੇ ਹੀ ਰਹਿ ਜਾਣਾ ਹੈ।
ਉਹ ਤੇ ਇਦਾਂ ਗੱਲਾਂ ਕਰਦੀ ਹੈ ਵੀ ਜਿੱਦਾਂ ਕਾਰ ਉਹਨੇ ਨਾਲ ਹੀ ਲੈ ਜਾਣੀ ਆ। ਚੱਲ ਕੋਈ ਗੱਲ ਨਹੀਂ, ਫੋਨ ਨਹੀਂ ਚੁੱਕਿਆ ਜੋਬਨ ਨੇ, ਹੋ ਸਕਦਾ ਕੋਈ ਕੰਮ ਕਰਦਾ ਹੋਵੇਗਾ।
ਕੋਈ ਨਹੀਂ, ਤੁਸੀਂ ਰੋਕ ਕੇ ਨਾ ਫਿਰ ਜੋਬਨ ਨੂੰ ਫੋਨ ਕਰੋ।
ਨਹੀਂ ਚੁੱਕਦਾ ਤੇ ਮੈਂ ਆਪ ਜਾ ਕੇ ਆਉਣਾ, ਮਿਲ ਕੇ ਆਉਣਾ, ਮੈਂ ਪੁੱਛ ਕੇ ਆਉਣਾ ਕੀ ਗੱਲ ਹੋਈ ਆ।
ਹਾਂਜੀ, ਨਹੀਂ ਦੋਵੇਂ ਹੀ ਚੱਲਾਂਗੇ ਨਹੀਂ ਤੇ।
ਜੋਤ ਲੱਗੀ ਕੰਮ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਅੱਛਾ ਜੋਤ।
ਸਤਿ ਸ਼੍ਰੀ ਅਕਾਲ ਦੀਦੀ, ਹੋਰ ਠੀਕ ਠਾਕ?
ਹਾਂਜੀ ਠੀਕ, ਤੁਸੀਂ ਸੁਣਾਓ?
ਵਧੀਆ ਵਧੀਆ, ਅਸੀਂ ਵੀ।
ਜੋਬਨ ਕਿੱਥੇ ਹੈ?
ਉਹ ਮਾੜਾ ਜਿਹਾ ਕੰਮ ਹੀ ਗਏ ਭਾਜੀ, ਤੁਸੀਂ ਬੈਠੋ, ਮੈਂ ਪਾਣੀ ਲਿਆਉਣੀ, ਆ ਜਾਂਦੇ ਹੁਣੇ।
ਠੀਕ ਹੈ।
ਚੱਲ ਜਾਓ ਦੀਦੀ ਤੁਸੀਂ ਵੀ। ਹਾਂ ਦੀਦੀ।
ਹੋਰ ਮਾਸੀ ਜੀ ਹੁਣ ਠੀਕ ਠਾਕ ਹੀ ਰਹੋ?
ਹਾਂਜੀ ਦੀਦੀ, ਠੀਕ ਠਾਕ, ਸਭ ਵਧੀਆ। ਬੁਲਾਵਾਂ ਮੈਂ ਉਹਨਾਂ ਨੂੰ?
ਨਹੀਂ ਨਹੀਂ, ਤੁਹਾਡੇ ਨਾਲ ਹੀ ਗੱਲ ਕਰਨੀ ਹੈ। ਜੋਬਨ।
ਮੈਂ ਕਰਦੀ ਹਾਂ ਫੋਨ ਇਹਨਾਂ ਨੂੰ, ਫਿਰ ਆ ਜਾਂਦੇ।
ਹਾਂ, ਜੋਬਨ ਨੂੰ ਜੋਬਨ ਨੂੰ ਬੁਲਾ ਲਓ ਤੇ ਗੱਲ ਕਰਨੀ ਤੁਹਾਡੇ।
ਠੀਕ ਹੈ, ਤੁਸੀਂ ਬੈਠੋ, ਮੈਂ ਆ ਗਈ।
ਜੋਤ, ਮੈਂ ਨਾ ਫੋਨ ਕੀਤਾ ਸੀ ਜੋਬਨ ਨੂੰ ਤੇ ਫੋਨ ਨਹੀਂ ਚੁੱਕਿਆ।
ਹਾਂਜੀ ਭਾਜੀ। ਭਾਜੀ ਫੋਨ ਕੀ ਚੁੱਕਣਾ ਵਾ, ਹਵੇਲੀ ਚ ਡਏ ਨੇ ਪੱਠੇ ਕੁਤਰਨ। ਮੈਂ ਹੁਣੇ ਹਜੇ ਕੀਤਾ ਸੀ ਤੇ ਕਹਿੰਦੇ ਦਸ ਪੰਦਰਾਂ ਮਿੰਟ ਲੱਗਣੇ ਆ, ਤੇ ਤੁਸੀਂ ਵੇਟ ਕਰ ਲਓ ਉਹਨਾਂ ਕੁ ਚਿਰ।
ਅੱਛਾ, ਫਿਰ ਚਲੋ ਕੋਈ ਗੱਲ ਨਹੀਂ, ਤੁਸੀਂ ਬੈਠੋ ਦੋਵੇਂ ਜਣੀਆਂ ਤੇ ਮੈਂ ਜੋਬਨ ਨੂੰ ਉੱਥੇ ਮਿਲ ਕੇ ਆਉਣਾ।
ਚਲੋ ਵੇਖ ਲਓ ਫਿਰ ਜਿੱਦਾਂ ਕਰਨਾ।
ਹਾਂ, ਮੈਂ ਮਿਲ ਕੇ ਆਉਣਾ ਹਵੇਲੀ।
ਹੋਰ ਦੀਦੀ ਤੁਸੀਂ ਠੀਕ ਠਾਕ?
ਹਾਂਜੀ ਠੀਕ ਹੈ। ਭਾਜੀ ਤੁਹਾਡੇ ਜੋਬਨ ਨੂੰ ਕਦੋਂ ਦਾ ਫੋਨ ਕਰਨ ਡਿਆ ਸੀ ਤੇ ਤੁਸੀਂ ਫੋਨ ਨਹੀਂ ਚੁੱਕਿਆ, ਫਿਰ ਕਹਿਣ ਡਏ ਚੱਲ ਜਾ ਕੇ ਗੱਲ ਕਰਕੇ ਆਉਂਦੇ ਹਾਂ।
ਭਾਜੀ ਗੱਲ ਕਿਹੜੀ ਗੱਲ ਕਰਨੀ ਸੀ? ਉਹ ਮੈਂ ਨਾ ਇੱਧਰ ਕੰਮ ਲੱਗਾ ਸੀਗਾ ਤੇ ਤਾਂ ਕਰਕੇ ਫੋਨ ਦਾ ਪਤਾ ਨਹੀਂ ਲੱਗਾ।
ਠੀਕ ਹੈ।
ਹਾਂਜੀ।
ਗੱਲ ਉਹੀ ਯਾਰ, ਮੈਂ ਦੱਸਿਆ ਨਹੀਂ ਜੋਬਨ ਨੇ ਕੁਛ ਵੀ।
ਉੱਥੇ ਸਹੁਰਿਆਂ ਦੇ ਵੱਲੋਂ?
ਹਾਂ।
ਦੱਸਣਾ ਕੀ ਸੀਗਾ ਭਾਜੀ, ਮੈਂ ਤੇ ਜੋਤ ਗਏ ਹਾਂ ਤੇ ਅਸੀਂ ਤੇ ਸਗੋਂ ਤਰਲਾ ਤੁਰਲਾ ਮਾਰਿਆ, ਮੈਂ ਕਿਹਾ ਵੇਖ ਲਓ ਜੇ ਹਨਾ ਵੀ ਕੋਈ ਹੋਰ ਹੱਲ ਹੈਗਾ ਵਾ, ਤੇ ਪਰ ਨਹੀਂ, ਉਹਨਾਂ ਦੀ ਉਹੀ ਸੂਈ ਉੱਥੇ ਹੀ ਅੜੀ ਆ। ਕਹਿੰਦੇ ਵੀ ਨਹੀਂ ਗੱਡੀ ਲੈਣੀ ਆ।
ਮੈਂ ਤੁਹਾਨੂੰ ਪਹਿਲੇ ਹੀ ਕਿਹਾ ਸੀ ਕਿ ਉਹ ਕੋਈ ਫਾਇਦਾ ਨਹੀਂ ਗੱਲ ਕਰਨ ਦਾ, ਹੋਰ ਕੋਈ ਡਿਮਾਂਡ ਦਾ ਉਹਨਾਂ ਦੀ ਪੁੱਛਣ ਦਾ।
ਹੂੰ ਅਸੀਂ ਤੇ ਚੱਲ ਸੋਚਿਆ ਸੀਗਾ ਵੀ ਚੱਲ ਕੋਈ ਗੱਲ ਨਹੀਂ ਵੀ ਇੱਕ ਵਾਰੀ ਗੱਲ ਕਰਕੇ ਵੇਖ ਲੈਂਦੇ ਆ, ਕਈ ਵਾਰੀ ਸਾਹਮਣੇ ਗੱਲ ਕਰਨ ਦਾ ਜਾਂ ਓਹਲੇ ਗੱਲ ਕਰਨ ਦਾ ਬੜਾ ਫਰਕ ਹੁੰਦਾ ਵਾ।
ਹਾਂ।
ਪਰ ਨਹੀਂ, ਉਹਨਾਂ ਨੇ ਸਾਹਮਣੇ ਵੀ ਗੱਡੀ ਮੰਗੀ ਹੈ। ਕਹਿੰਦੇ ਵੀ ਨਹੀਂ ਸਾਨੂੰ ਗੱਡੀ ਚਾਹੀਦੀ।
ਉੱਦਾਂ ਤੁਸੀਂ ਪੁੱਛਿਆ ਸੀ ਉਹਨਾਂ ਨੂੰ ਕਿ ਤੁਹਾਡੀ ਕੋਈ ਹੋਰ ਮੰਗ ਹੋਵੇ ਗੱਡੀ ਤੋਂ ਇਲਾਵਾ ਤੇ ਉਹ ਅਸੀਂ ਪੂਰੀ ਕਰ ਦਿੰਦੇ ਹਾਂ।
ਅਸੀਂ ਤੇ ਦੀਦੀ ਉਹਨਾਂ ਨੂੰ ਦੋ ਤਿੰਨ ਵਾਰੀ ਪੁੱਛਿਆ ਕਿ ਜੇ ਹੋਰ ਕੋਈ ਮੰਗ ਹੈਗੀ ਆ ਤੇ ਸਾਨੂੰ ਦੱਸ ਦਿਓ, ਪਰ ਉਹਨਾਂ ਦੀ ਬਸ ਇਹੋ ਹੀ ਮੰਗ ਆ ਵੀ ਅਸੀਂ ਗੱਡੀ ਲੈਣੀ ਆ, ਉਹ ਨਹੀਂ ਹੋਰ ਕਿਸੇ ਚੀਜ਼ ਨੂੰ ਮੰਨਦੇ।
ਤੁਹਾਡੀ ਰੁਪਿੰਦਰ ਨਾਲ ਗੱਲ ਹੋਈ ਫਿਰ?
ਹਾਂਜੀ ਦੀਦੀ, ਮੇਰੀ ਰੁਪਿੰਦਰ ਨਾਲ ਗੱਲ ਹੋਈ ਸੀ। ਉਹਨੂੰ ਵੀ ਮੈਂ ਸਮਝਾਇਆ ਸੀ ਵੀ ਜੇ ਕੋਈ ਹੁਣ ਗੱਲਬਾਤ ਹੋਊਗੀ ਨਾ ਤੇ ਦੱਸ ਦਈ, ਪਹਿਲਾਂ ਵਾਂਗੂ ਲੁਕਾ ਨਾ ਰੱਖੀ। ਉਹਨੂੰ ਮੈਂ ਇਹ ਵੀ ਕਿਹਾ ਵੀ ਥੋੜ੍ਹੀ ਦਲੇਰ ਹੋ ਕੇ ਰਹਿ, ਵੀਰ ਤੇਰਾ ਤੇਰੇ ਨਾਲ ਆ, ਡਰਨ ਦੀ ਕੋਈ ਲੋੜ ਨਹੀਂ ਹੈਗੀ।
ਹੁਣ ਰਿਸ਼ਤੇਦਾਰੀ ਦੀ ਗੱਲ ਆ, ਨਿਭਾਉਣੀ ਤਾਂ ਪੈਣੀ ਹੈ। ਰੁਪਿੰਦਰ ਨੂੰ ਸਮਝਾਉਣਾ ਕਿ ਹੌਸਲਾ ਰੱਖੇ, ਸਾਰੇ ਕੰਮ ਠੀਕ ਹੋ ਜਾਣੇ ਆ।
ਹਾਂਜੀ ਦੀਦੀ, ਉਹਦੇ ਕਰਕੇ ਤੇ ਅਸੀਂ ਇੰਨੀ ਡਏ ਆ ਖਿੱਚ ਕਰਨ। ਜੇ ਗੱਲ ਕਿਸੇ ਹੋਰ ਦੀ ਹੁੰਦੀ ਫਿਰ ਇਹਨਾਂ ਨੂੰ ਦੱਸ ਦੇਣਾ ਸੀ ਵੀ ਗੱਡੀ ਮੰਗੀ ਦੀ ਕਿੱਦਾਂ ਆ, ਆਪਣੀ ਧੀ ਮਾਰਿਆਂ ਸਾਰਾ ਕੁਝ ਕਰਨਾ ਪੈਂਦਾ, ਇੰਨਾ ਕਰਜ਼ਾ ਚੁੱਕ ਕੇ ਉਹਨਾਂ ਨੂੰ ਗੱਡੀ ਦੇਣੀ ਸੀ, ਉਹੀ ਆਪਣੀ ਧੀ ਨੂੰ ਪੈਸੇ ਨਹੀਂ ਦਿੱਤੇ ਜਾਂਦੇ। ਪਹਿਲਾਂ ਪਤਾ ਹੁੰਦਾ ਨਾ ਦੀਦੀ ਇੰਨੇ ਇਹ ਲਾਲਚੀ ਆ, ਅਸੀਂ ਕਦੀ ਉੱਥੇ ਰਿਸ਼ਤਾ ਨਹੀਂ ਕਰਨਾ। ਸਾਨੂੰ ਤੇ ਇਹ ਆ ਵੀ ਜੀ ਬੜੇ ਚੰਗੇ ਆ, ਕੋਈ ਮੰਗ ਨਹੀਂ ਹੈਗੀ। ਜੇ ਇੰਨੀਆਂ ਮੰਗਾਂ ਸੀ ਤੇ ਪਹਿਲਾਂ ਦੱਸ ਦੇ। ਜੇ ਮੁੰਡਾ ਨੌਕਰੀ ਲੱਗਿਆ ਆ ਤੇ ਫਿਰ ਕੀ ਹੋਇਆ, ਅਸੀਂ ਨਹੀਂ ਕੁੜੀ ਪੜ੍ਹਾਈ, ਉਹ ਤੇ ਨਹੀਂ ਅਸੀਂ ਪੈਸਾ ਲਾਇਆ।
ਜੋ ਤੇ ਇਹੀ ਗੱਲੋਂ ਆਪਾਂ ਵੀ ਧੋਖਾ ਖਾ ਗਏ ਨਾ। ਹਾਂ, ਆਪਾਂ ਵੀ ਇਹੀ ਸੋਚਿਆ ਸੀ ਕਿ ਮੁੰਡਾ ਨੌਕਰੀ ਲੱਗਾ ਵਾ, ਇਹਨਾਂ ਨੂੰ ਲਾਲਚ ਨਹੀਂ ਕਿਸੇ ਗੱਲ ਦਾ, ਪਰ ਇਹ ਮੰਨੇ ਹੀ ਨਹੀਂ।
ਕੋਈ ਨਹੀਂ ਦੀਦੀ, ਇੱਕ ਦਿਨ ਇਦਾਂ ਦਾ ਆਉਣਾ ਵਾ ਜਿੱਦਣ ਇਹਦੀ ਧੀ ਨਾ ਹੋਣੀ ਵਾ, ਸਾਹਮਣੇ ਬਹਿ ਕੇ ਇਹਨੇ ਵੇਖਣਾ ਵਾ, ਪਰ ਕਰ ਇਹਨੇ ਕੁਝ ਨਹੀਂ ਸਕਣਾ। ਫਿਰ ਇਹਨੂੰ ਦੱਸੂਗੀ ਵੀ ਕਿੱਦਾਂ ਕਿਸੇ ਨੂੰ ਸਤਾਈਦਾ।
ਜੋਬਨ ਕਿਸੇ ਨੂੰ ਮਾੜਾ ਕਹਿਣ ਨੂੰ ਨਾ ਦਿਲ ਤੇ ਨਹੀਂ ਕਰਦਾ ਸਾਡਾ, ਪਰ ਹੁਣ ਕੀ ਕਰੀਏ, ਉਹ ਹੈ ਹੀ ਇਹੋ ਜਿਹੇ ਆ।
ਮੈਂ ਤੇ ਭਾਜੀ ਆਪਣੇ ਮਨ 'ਚ ਇਹ ਸੋਚਿਆ ਸੀ, ਮੈਂ ਕਿਹਾ ਵੀ ਚਲੋ ਕੋਈ ਗੱਲ ਨਹੀਂ, ਜਾ ਕੇ ਉਹਨਾਂ ਦੇ ਸਾਹਮਣੇ ਬਹਿ ਕੇ ਗੱਲ ਕਰਾਂਗੇ ਤੇ ਹੋ ਸਕਦਾ ਵਾ ਵੀ ਅਗਲੇ ਤਰਸ ਕਰਨ। ਮੈਂ ਤੇ ਇਹੋ ਗੱਲ ਆਖੀ, ਮੈਂ ਕਿਹਾ ਵੀ ਤੁਹਾਡੇ ਅੱਗੇ ਗੁਜ਼ਾਰਿਸ਼ ਹੀ ਆ ਵੀ ਵੇਖ ਲਓ ਜੇ ਤੁਸੀਂ ਕੋਈ ਹੋਰ ਮੰਗ ਦੱਸ ਦਿਓ ਆਪਣੀ। ਤੇ ਪਰ ਨਹੀਂ, ਮੈਨੂੰ ਤਾਂ ਲੱਗਾ ਸੀ ਵੀ ਰੁਪਿੰਦਰ ਦੀ ਸੱਸ ਹੀ ਇੱਦਾਂ ਕਰਦੀ, ਪਰ ਨਹੀਂ, ਉਹਦਾ ਸਹੁਰਾ ਵੀ ਇੱਦਾਂ ਦਾ ਹੀ ਆ। ਕੋਈ ਵੀ ਘਰ 'ਚ ਜੀ ਨਹੀਂ ਹੈਗਾ ਇਹੋ ਜਿਹਾ। ਹੁਣ ਲਵਲੀ ਆ, ਮੈਂ ਫੋਨ ਕਰਦਾ ਉਹਨੂੰ, ਫੋਨ ਚੁੱਕਦਾ ਨਹੀਂਗਾ। ਕਿੰਨੇ ਫੋਨ ਕੀਤੇ, ਕਦੋਂ ਦਾ ਛੁੱਟੀ ਗਿਆ ਵਾ, ਤੇ ਇੰਨੇ ਫੋਨ ਕੀਤੇ ਆ, ਇੱਕ ਵਾਰੀ ਕਿਤੇ ਫੋਨ ਨਾ ਚੁੱਕਿਆ ਤੇ ਨਾ ਫੋਨ ਵੇਖ ਕੇ ਵਾਪਸ ਕੀਤਾ ਹੀ ਮੈਨੂੰ।
ਅੱਛਾ, ਉਹਨਾਂ ਨਾਲ ਗੱਲ ਨਹੀਂ ਹੋਈ ਉਦੋਂ ਦੀ?
ਨਾ, ਤੇ ਮੁੜ ਕੇ ਫਿਰ ਕਹਿਣ ਵਾਲੇ ਨੇ ਕਹਿਣਾ ਵਾ ਵੀ ਫੋਨ ਨਹੀਂ ਕਰਦੇ ਇਹਨੂੰ। ਇੱਦਾਂ ਦੇ ਤੇ ਕੰਮ ਵਾ ਇਹਨਾਂ ਦੇ, ਮੈਂ ਕੀ ਕਰਾਂ, ਮੈਨੂੰ ਸਮਝ ਨਹੀਂ ਆਉਂਦੀ।
ਲਵਲੀ ਨੂੰ ਇਦਾਂ ਤਾਂ ਨਹੀਂ ਕਰਨਾ ਚਾਹੀਦਾ ਯਾਰ।
ਉਹ ਇਹੋ ਗੱਲ ਤੋਂ ਹੀ ਗੁੱਸੇ ਆ ਵੀ ਗੱਡੀ ਨਹੀਂ ਸਾਨੂੰ ਦਿੱਤੀ। ਕੋਈ ਗੱਲ ਨਹੀਂ ਭਾਜੀ, ਜੇ ਰੁਪਿੰਦਰ ਦੇ ਸੱਸ ਸਹੁਰੇ ਦੀ ਇਹੋ ਹੀ ਮੰਗ ਵਾ ਨਾ, ਤੇ ਅਸੀਂ ਇਹ ਮੰਗ ਪੂਰੀ ਕਰ ਦਿੰਨੇ ਆ। ਕੀ ਪਤਾ ਗੱਡੀ ਦਿੱਤਿਆਂ ਸਾਡੀ ਕੁੜੀ ਦੀ ਕਦਰ ਹੋਣ ਡਿਆ ਪਈ ਉੱਥੇ।
ਬਾਕੀ ਜੋਬਨ, ਰੁਪਿੰਦਰ ਨੂੰ ਵੀ ਸਮਝਾਇਓ ਤੁਸੀਂ ਕਿ ਤਗੜੀ ਹੋ ਕੇ ਰਵੇ, ਠੀਕ ਆ?
ਠੀਕ ਹੈ ਜੀ।
ਉਹਨਾਂ ਦੇ ਥੱਲੇ ਲੱਗ ਕੇ ਨਹੀਂ ਜ਼ਿਆਦਾ ਰਹਿਣਾ ਤੇ ਗੱਲਾਂ ਨਹੀਂ ਉਹਨਾਂ ਕੋਲ ਸੁਣਨੀਆਂ ਜ਼ਿਆਦਾ।
ਉਹ ਆਹੋ ਇਹ ਆ ਵੀ ਚਲੋ ਮਿਲਣਾ ਵਰਤਣਾ ਤੇ ਅਲੱਗ ਚੀਜ਼ ਵਾ, ਗੱਲ ਕਿਉਂ ਸੁਣਨੀ ਕਿਸੇ ਦੀ ਹਨਾ, ਇਹ ਵੀ ਤਾਂ ਗੱਲ ਹੈਗੀ ਨਾ।
ਅਲੱਗ ਚੀਜ਼ ਆ। ਐਵੇਂ ਨਾ ਹੋਵੇ ਕੁੜੀ ਨੂੰ ਮਿਹਣੇ ਤੇ ਮਿਹਣੇ ਮਾਰਦੀ ਰਵੇ।
ਉਹ ਆਹੋ ਨਹੀਂ ਨਹੀਂ, ਨਾਲੇ ਜਦੋਂ ਹੁਣ ਗੱਲ ਹੀ ਕਰ ਰਹੇ ਆ ਤੇ ਫਿਰ ਮਗਰ ਕੀ ਰਹਿ ਗਿਆ।
ਬਿਲਕੁਲ।
ਬਾਕੀ ਕਹਿੰਦੇ ਸੀਗੇ ਕਹਿੰਦੇ ਸੀਗੇ ਵੀ ਅਜੇ ਨਾ ਕੋਈ ਗੱਡੀ ਗੁੱਡੀ ਨਾ ਕੋਈ ਸਿਲੈਕਟ ਨਾ ਕਰਿਓ ਤੁਸੀਂ, ਕਹਿੰਦੇ ਅਸੀਂ ਫੋਨ ਕਰਾਂਗੇ ਨਾਲੇ ਦੱਸਾਂਗੇ ਵੀ ਲਵਲੀ ਨੇ ਕਦੋਂ ਆਉਣਾ ਵਾ ਤੇ ਕਿਹੜੀ ਗੱਡੀ ਚਾਹੀਦੀ ਹੈ।
ਹੂੰ।
ਉਹਦਾ ਮੈਨੂੰ ਤਾਂ ਇਹੋ ਲੱਗਦਾ ਵਾ ਵੀ ਉਹਨਾਂ ਦਾ ਜਿਹੜਾ ਹੈਗਾ ਨਾ ਇਰਾਦਾ ਸਕਾਰਪੀਓ ਗੱਡੀ ਦਾ ਹੀ ਆ, ਕਿਉਂ ਨਾਲੇ ਅੱਜ ਕੱਲ੍ਹ ਚੱਲਣ ਵੀ ਉਹ ਡਈ ਆ, ਤੇ ਅਸੀਂ ਵੀ ਇਹੋ ਕੰਮ ਹੀ ਕਰਨਾ, ਬਹੁਤਾ ਵੱਡਾ ਮਾਡਲ ਨਹੀਂ ਲੈਣਾ। ਚੌਦਾਂ ਪੰਦਰਾਂ ਲੱਖ ਦਾ ਜਿਹੜਾ ਠੀਕ ਠੀਕ ਮਾਡਲ ਆ ਜਾਣਾ ਵਾ, ਚਲੋ ਲੱਖ ਵੱਧ ਵੀ ਲੱਗ ਜੂ ਤਾਂ ਵੀ ਕੋਈ ਗੱਲ ਨਹੀਂ।
ਠੀਕ।
ਤੇ ਥੋੜ੍ਹੇ ਬਹੁਤੇ ਪੈਸੇ ਦੇ ਦੇਣੇ ਆ, ਥੋੜ੍ਹੇ ਬਹੁਤੇ ਕਿਸ਼ਤਾਂ ਕਰਾ ਲਾਂਗੇ, ਮੁੜ ਕੇ ਆਪੇ ਲੱਥਦੇ ਰਹਿਣਗੇ, ਕੋਈ ਗੱਲ ਨਹੀਂ ਹਨਾ।
ਚਲੋ ਇਦਾਂ ਹੀ ਕਰ ਲਾਂਗੇ।
ਇੱਦਾਂ ਕਰ ਲਾਂਗੇ। ਹੁਣ ਕੀ ਕਰਨਾ, ਹੁਣ ਜੇ ਅਗਲਿਆਂ ਮੰਗ ਰੱਖ ਦਿੱਤੀ ਅੱਗੇ, ਅਗਲੇ ਸਿਆਣੇ ਹੁੰਦੇ ਤੇ ਚੱਲ ਸੋਚਦੇ ਵੀ ਸਾਡਾ ਮੁੰਡਾ ਨੌਕਰੀ ਕਰਨ ਡਿਆ, ਸਾਨੂੰ ਇਹਨਾਂ ਚੀਜ਼ਾਂ ਦੀ ਕੀ ਲੋੜ ਆ, ਪਰ ਜਦੋਂ ਅਗਲੇ ਨਹੀਂ ਸੋਚਦੇ ਤੇ ਫਿਰ ਕੀ ਕਰਨਾ।
ਕੀ ਕਰਨਾ ਫਿਰ?
ਮੰਮੀ ਨੂੰ ਪਤਾ ਨਹੀਂ ਕੀ ਹੋ ਗਿਆ ਵਾ। ਅੱਗੇ ਤੇ ਮੈਨੂੰ ਵੇਖ ਨਹੀਂ ਸਿਖਾਉਂਦੇ, ਕਿੰਨੀਆਂ ਗੱਲਾਂ ਬਾਤਾਂ ਕਰਦੇ ਸੀ, ਹੁਣ ਪਤਾ ਨਹੀਂ ਇੰਨੀ ਸੇਵਾ, ਸਮਝ ਨਹੀਂ ਲੱਗਣ ਦੀ। ਇੱਕ ਤੇ ਗੱਲ ਹੈ ਵਾ, ਜਾਪਦਾ ਗੱਡੀ ਕਰਕੇ ਆ, ਗੱਡੀ ਦੀ ਜੋ ਹਾਂ ਹੋ ਗਈ ਆ ਤਾਂ ਹੀ ਹੁਣ ਮਗਰ ਮਗਰ ਫਿਰਨ ਦੇ ਆ। ਪਰ ਕੀ ਆ ਨਾ, ਸਿਰਫ ਇਹਨਾਂ ਵਾਸਤੇ ਇੱਕ ਗੱਡੀ ਹੋ ਗਈ ਨਾ। ਜੇ ਮੈਂ ਘਰ 'ਚ ਵਿਆਹੀ ਆਈ ਆ, ਮੇਰੀ ਤੇ ਕੋਈ ਇੱਜ਼ਤ ਨਹੀਂ ਨਾ। ਕਿੱਦਾਂ ਦੇ ਲੋਕ ਹੁੰਦੇ ਆ ਨਾ ਦੁਨੀਆ ਦੇ, ਸਿਰਫ ਦਾਜ ਦੇ ਪਿੱਛੇ ਪੈ ਜਾਂਦੇ ਆ।
ਸੰਦੀਪ, ਥਾਲੀ ਰੱਖ ਕੇ ਨਾ ਇੱਧਰ ਆਣ ਕੇ ਮੇਰੀ ਗੱਲ ਸੁਣ।
ਦੱਸੋ।
ਦੱਸਣਾ ਮੈਂ ਕੀ ਆ, ਤੇਰਾ ਦਿਮਾਗ ਠੀਕ ਵਾ? ਤੈਨੂੰ ਮੈਂ ਰਸੋਈ ਵਿੱਚ ਸਮਝਾ ਕੇ ਵੀ ਗਈ ਵੀ ਉਹਦੇ ਨਾਲ ਵੱਧ ਘੱਟ ਗੱਲ ਨਾ ਕਰੀ। ਜੇ ਤੂੰ ਰੋਟੀ ਪਾ ਕੇ ਖੜੀ ਸੀ ਤੇ ਪਾਣੀ ਦਾ ਗਲਾਸ ਨਹੀਂ ਖੜ ਸਕਦੀ?
ਮੰਮੀ, ਫਿਰ ਕਿੱਧਰ ਦੀ ਆਖਰ ਆ ਗਈ? ਪਾਣੀ ਮੰਗ ਲਿਆ ਨਾ ਮੈਂ, ਉਹਨੂੰ ਵੱਧ ਘੱਟ ਕੀ ਕਹਿਤਾ ਸੀ?
ਤੂੰ ਬੋਲਣ ਕਿੱਦਾਂ ਡਈ ਹਾਂ?
ਅੱਛਾ, ਅੱਜ ਨਹੁੰ ਚੰਗੀ ਹੋ ਗਈ ਆ ਤੇ ਧੀ ਮਾੜੀ ਹੋ ਗਈ ਆ।
ਗੱਲ ਇਹ ਨੀ ਗੀ ਵੀ ਨਹੁੰ ਚੰਗੀ ਹੋ ਗਈ।
ਤੁਹਾਨੂੰ ਫਿਰ ਗੱਡੀ ਨਾਲ ਹੀ ਮਤਲਬ ਆ ਹਨਾ?
ਤੇ ਤੂੰ ਨਹੀਂ ਕਹਿੰਦੀ ਵੀ ਗੱਡੀ ਚਾਹੀਦੀ ਆ?
ਮੰਮੀ, ਗੱਡੀ ਤੇ ਚਾਹੀਦੀ ਆ, ਇਹਦਾ ਮਤਲਬ ਇਹ ਥੋੜੀ ਆ ਉਹਦੇ ਤਰਲੇ ਮਾਰਨੇ ਆ। ਕੰਮ ਅਸੀਂ ਆਪ ਕਰਨਾ ਵਾ, ਉਹਨੂੰ ਪਲੰਘ ਤੇ ਬਿਠਾ ਦਈਏ।
ਲੋੜ ਵਾਸਤੇ ਸਭ ਕੁਝ ਕਰਨਾ ਪੈਂਦਾ ਹੁੰਦਾ ਵਾ। ਤੈਨੂੰ ਕਿੰਨੀ ਵਾਰਾਂ ਸਮਝਾਇਆ ਵਾ, ਪਰ ਪਤਾ ਨਹੀਂ ਆਹ ਤੇ ਪੱਥਰ ਤੇ ਪਾਣੀ ਪਾਉਣ ਵਾਲੀ ਗੱਲ ਵਾ, ਮੇਰੀ ਗੱਲ ਸੁਣਦੀ ਨਹੀਂ ਤੂੰ।
ਤੇ ਮੰਮੀ, ਮੈਂ ਮਾੜਾ ਚੰਗਾ ਕੀ ਕਹਿ ਤੁਹਾਨੂੰ? ਫਿਰ ਉਹ ਗੱਲ ਕਰੀ ਜਾਂਦੇ ਤੁਸੀਂ। ਕੋਈ ਗੱਲ ਨਹੀਂ, ਜੇ ਆਹ ਗੱਲ ਆ ਨਾ ਤੇ ਕੋਈ ਚੀਜ਼ ਨਹੀਂ ਮੈਂ ਮੰਗਦੀ ਉਹਦੇ ਕੋਲੋਂ।
ਤੇ ਜੇ ਰੋ ਨਹੀਂ ਰੋਟੀ ਖਾਣੀ ਸੀ, ਇੱਥੇ ਬਹਿ ਕੇ ਖਾ ਲੈਣੀ। ਉਹਦੇ ਸਰਾਣੇ ਚੜ ਕੇ ਰੋਟੀ ਖਾਣ ਡਈ ਹਾਂ, ਮੈਨੂੰ ਪਾਣੀ ਲਿਆ ਦਿਓ, ਇਹਦਾ ਪਾਣੀ ਆਪ ਨਹੀਂ ਫੜ ਸਕਦੀ।
ਤੇ ਮੰਮੀ, ਉੱਥੇ ਏਸੀ ਲੱਗਾ, ਮੈਂ ਤਾਂ ਕਰਕੇ ਚੱਲ ਗਈ। ਬਾਹਰ ਗਰਮੀ ਕਿੰਨੀ ਆ।
ਏਸੀ ਲੱਗਾ ਵਾ, ਕਿੰਨੀ ਗਰਮੀ ਆ ਹੁਣ ਤੇ ਪੱਖੇ ਦੀ ਹਵਾ ਠੰਡੀ ਆ ਬੜੀ ਸੋਹਣੀ।
ਤੁਹਾਨੂੰ ਲੱਗਦੀ ਨਹੀਂ ਹਵਾ ਠੰਡੀ, ਮੈਨੂੰ ਨਹੀਂ ਲੱਗਦੀ।
ਤੇਰਾ ਨਾ ਉਦਾਂ ਹੀ ਇਰਾਦਾ ਫਾਹ ਲੈਂਦੀ ਰਵਾਂ ਉਹਦੇ ਨਾਲ। ਤੇ ਵੇਖ ਲਾ, ਜੇ ਇੱਕ ਵਾਰ ਕੰਮ ਖਰਾਬ ਹੋ ਗਿਆ ਨਾ ਤਾਂ ਮੁੜ ਕੇ ਸਿਰੇ ਨਹੀਂ ਚੜਨਾ, ਕਸੂਰ ਸਾਰਾ ਤੇਰਾ ਨਿਕਲਣਾ ਹੀ।
ਮਗਰੋਂ ਤਾਂ ਹੀ ਮੇਰਾ ਕਸੂਰ ਕੱਢ ਦੇਣਾ ਵਾ ਕਿ।
ਤੇ ਗਲਤੀ ਤੂੰ ਆ, ਤੇਰੇ ਕਸੂਰ ਕੱਢਣਾ, ਹੋਰ ਕਿਹਦਾ ਕੱਢਾਂ ਫਿਰ ਮੈਂ? ਤੂੰ ਸਮਝਾਇਆ ਵੀ ਨਹੀਂ ਸਮਝਦੀ। ਤੋਤੇ ਵਾਂਗੂ ਤੁਹਾਨੂੰ ਸਮਝਾਇਆ ਵਾ ਦੋਵਾਂ ਨੂੰ, ਪਤਾ ਨਹੀਂ ਕੀ ਤੁਹਾਡੀ ਮੱਤ ਤੇ ਪੜਦਾ ਪਿਆ ਵਾ। ਤੂੰ ਬੋਲੀ ਜਾਨੀ ਆ, ਉਹ ਦੂਜਾ ਜਿਹੜਾ ਡਿਊਟੀ ਤੇ ਆ ਉਹਦਾ ਫੋਨ ਨਹੀਂ ਚੁੱਕਦਾ। ਚੱਲ ਫੋਨ ਚੁੱਕ ਕੇ ਰਾਜੀ ਬਾਜੀ ਤੇ ਬੰਦਾ ਕਰੇ, ਇੰਨੇ ਨਾਲ ਉਹਨੂੰ ਤਾਂ ਹੋਊਗਾ ਨਾ ਵੀ ਮੇਰਾ ਫੋਨ ਚੁੱਕਦਾ ਵਾ।
ਤੇ ਉਹ ਵੀ ਕਸੂਰ ਮੇਰਾ ਕੱਢ ਦੋ ਕਿ ਮੈਂ ਉਹਨੂੰ ਕਿਹਾ ਵਾ।
ਤੇਰਾ ਮੈਂ ਕਸੂਰ ਕੀ ਕੱਢਣਾ ਵਾ? ਤੁਹਾਨੂੰ ਸਮਝਾਉਣ ਡਈ ਵੀ ਏਦਾਂ ਨਹੀਂ ਕਰੀਦਾ ਹੁੰਦਾ, ਅਕਲ ਤੋਂ ਕੰਮ ਲਈਦਾ ਹੁੰਦਾ ਵਾ।
ਆ ਚਲੋ ਠੀਕ ਆ, ਤੁਸੀਂ ਮੇਰੀ ਰੋਟੀ ਨਾ ਹੀ ਬਣਾਇਆ ਕਰੋ, ਮੈਂ ਆਪੇ ਬਣਾ ਕੇ ਖਾ ਲਿਆ ਕਰੂੰਗੀ।
ਸੜੀ ਰਹਿੰਦੀ ਹਰ ਵੇਲੇ।
ਜੇ ਮੈਂ ਨਹੀਂ ਨਾ ਚੰਗੀ ਲੱਗਦੀ, ਕੋਈ ਗੱਲ ਨਹੀਂ, ਮੈਂ ਪਿੰਡ ਚਲ ਜੰਨੀ ਆਪਣੇ।
ਲੈ ਮੈਂ ਤਾਂ ਸਮਝਾਉਣ ਡਈ ਆ, ਤੂੰ ਉਲਟ ਪਾਸੇ ਗੱਲ ਲੈ ਗਈ ਆ। ਨਿਆਣਿਆਂ ਨਾਲ ਗੱਲ ਕਰਨ ਦਾ ਤੇ ਨਾ ਨੱਬਿਆਂ ਦਾ ਘਾਟਾ ਵਾ, ਪਤਾ ਨਹੀਂ ਦਿਮਾਗ 'ਚ ਕੀ ਹਰ ਵੇਲੇ ਚੱਲਦਾ ਰਹਿੰਦਾ ਵਾ ਵੀ ਆਹ ਗੱਲ ਕੀਤੀ ਤਾਂ ਉਹਦਾ ਆਹ ਜਵਾਬ ਦੇਣਾ ਘੜ ਕੇ ਗਾੜੀ। ਲਵਲੀ ਨੂੰ ਵੀ ਇੱਕ ਵਾਰ ਫੋਨ ਕਰਦੀ ਆ ਵੀ ਜੇ ਉਹ ਫੋਨ ਕਰਦੀ ਆ ਤੂੰ ਚੁੱਕਦਾ ਨਹੀਂਗਾ ਤੇ ਨਾ ਤੂੰ ਆਪ ਫੋਨ ਕਰਦਾ ਵਾ, ਕੀ ਗੱਲ ਵਾ?
ਮੰਮੀ ਜੀ, ਤੁਹਾਡੇ ਵਾਸਤੇ ਖਾਣ ਨੂੰ ਕੁਛ ਲਿਆਵਾਂ?
ਹਾਂਜੀ। ਨਹੀਂ ਪੁੱਤ, ਕੁਛ ਨਹੀਂ ਆ। ਮੁਖਤਿਆਰ ਵੀ ਨਹੀਂ ਆਏ, ਚਲ ਗਏ?
ਹਾਂਜੀ ਅੰਮੀ, ਚਲ ਗਏ ਨੇ।
ਕੀ ਕਹਿੰਦੇ ਕੀ ਆ?
ਕਹਿਣਾ ਕੀ ਆ ਮੰਮੀ ਜੀ, ਲੰਘਦੇ ਲੰਘਦੇ ਆ ਗਏ, ਸ਼ਹਿਰ ਨੂੰ ਗਏ ਸੀਗੇ।
ਹੂੰ। ਅੱਛਾ।
ਹਾਂਜੀ।
ਕੁੜੀ ਵੱਲੋਂ ਕੀ ਕਹਿੰਦੇ ਆ? ਰਾਜੀ ਬਾਜੀ ਗਏ ਉੱਧਰ?
ਨਹੀਂ ਨਹੀਂ, ਬਾਅਦ ਚ ਨਹੀਂ ਗਏ, ਉੱਦਾਂ ਉਹਨਾਂ ਦੀ ਫੋਨ ਤੇ ਗੱਲ ਹੁੰਦੀ ਰਹਿੰਦੀ ਹੈ।
ਅੱਛਾ।
ਤੁਹਾਨੂੰ ਪਤਾ ਫਿਰ ਵੀ ਵਿਚੋਲੇ ਆ, ਇੰਨਾ ਜਾਂਦੇ ਥੋੜੀ ਚੰਗੇ ਲੱਗਦੇ ਆ ਉੱਥੇ।
ਠੀਕ। ਪੁੱਤ, ਪਿੰਦਰ ਕੋ ਗਏ ਸੀ, ਠੀਕ ਠਾਕ ਆ ਪਿੰਦਰ? ਤੁਸੀਂ ਦੱਸਿਆ ਹੀ ਨਹੀਂ ਮੈਨੂੰ ਆਣ ਕੇ।
ਉਹ ਮੰਮੀ ਜੀ, ਅਸੀਂ ਖਾਸ ਕਰਕੇ ਰੁਪਿੰਦਰ ਕੋ ਨਹੀਂ ਗਏ, ਅਸੀਂ ਤੇ ਸ਼ਹਿਰੋਂ ਥੋੜਾ ਜਿਹਾ ਸਮਾਨ ਲਿਆਉਣਾ ਸੀ, ਸਮਾਨ ਸਾਨੂੰ ਮਿਲਿਆ ਨਹੀਂ, ਉੱਥੋਂ ਅਸੀਂ ਛੇਤੀ ਵਿਹਲੇ ਹੋ ਗਏ ਤੇ ਫਿਰ ਅਸੀਂ ਸੋਚਿਆ ਰੁਪਿੰਦਰ ਕੋ ਹੋ ਜਾਂਦੇ ਆ, ਤਾਂ ਕਰਕੇ ਅਸੀਂ ਚੱਲ ਗਏ। ਬਾਕੀ ਉੱਥੇ ਸਾਰਾ ਕੁਝ ਠੀਕ ਠਾਕ ਆ, ਤੁਹਾਨੂੰ ਐਵੇਂ ਫਿਕਰ ਹੋਈ ਜਾਂਦੀ ਆ।
ਠੀਕ। ਪੁੱਤ, ਫਿਕਰ ਤੇ ਹੁੰਦੀ ਹੈ ਨਾ ਧੀ ਦੀ। ਪੁੱਤ, ਤੁਸੀਂ ਮੈਨੂੰ ਵੀ ਲੈ ਜਾਂਦੇ ਨਾਲ, ਮੈਂ ਵੀ ਮਿਲ ਆਉਂਦੀ, ਮੇਰਾ ਵੀ ਜੀਅ ਕਰਦਾ ਸੀ ਮਿਲਣ ਨੂੰ। ਕਿੰਨੇ ਦਿਨ ਹੋ ਗਏ ਨੇ ਉਹਨੂੰ ਮਿਲੀ ਨੂੰ।
ਕੋਈ ਨਹੀਂ ਮੰਮੀ ਜੀ, ਤੁਹਾਨੂੰ ਕਿਸੇ ਦਿਨ ਕਹੂੰਗੀ ਇਹਨਾਂ ਨੂੰ ਵੀ ਨਾਲ ਲੈ ਜਾਣ ਤੇ ਤੁਸੀਂ ਦੋਵੇਂ ਜਾਣੇ ਹੋਇਓ। ਅਸੀਂ ਤੇ ਸ਼ਹਿਰ ਗਏ ਹਾਂ ਤਾਂ ਕਰਕੇ ਹੋਏ, ਉੱਦਾਂ ਖਾਸ ਨਹੀਂ ਅਸੀਂ ਗਏ ਵੀ ਰੁਪਿੰਦਰ ਕੋਲ ਹੀ ਜਾਣਾ ਵਾ।
ਉਹ ਤਾਂ ਠੀਕ ਠਾਕ ਹੀ ਨਾ?
ਉਹ ਠੀਕ ਠਾਕ ਵਾ, ਚੰਗੀ ਭਲੀ, ਆਪਣਾ ਘਰ ਸਾਂਭਿਆ ਉਹਨਾਂ ਪਤਾ ਕਿੰਨੇ ਸੋਹਣੇ ਤਰੀਕੇ ਨਾਲ।
ਅੱਛਾ। ਠੀਕ ਆ।
ਹੋਰ ਕੀ ਆ, ਤੁਸੀਂ ਨਾ ਐਵੇਂ ਫਿਕਰ ਕਰਿਆ ਕਰੋ, ਉੱਥੇ ਸਾਰਾ ਕੁਝ ਠੀਕ ਠਾਕ ਵਾ।
ਫਿਕਰ ਤੇ ਹੁੰਦਾ ਹੀ ਆ।
ਸੱਸ ਸਹੁਰਾ ਤੇ ਕਿਤੇ ਇੰਨੇ ਚੰਗੇ ਆ, ਪੁੱਛੋ ਹੀ ਕੁਛ ਨਾ।
ਠੀਕ ਆ, ਚੱਲ ਇਦਾਂ ਹੀ ਚਾਹੀਦੀ।
ਹਾਂਜੀ।
ਬਾਬਾ ਕਿਤੇ ਇਦਾਂ ਹੀ ਰੱਖੇ, ਚਲੋ ਠੀਕ ਠਾਕ ਮੇਰੀ ਧੀ ਨੂੰ।
ਹਾਂਜੀ।
ਮੈਂ ਤੇ ਇਹੋ ਕਹਿੰਦੀ ਮੈਂ ਠੰਡੀ ਹਵਾ ਆਵੇ ਆਪਣੀ ਧੀ ਦੀ।
ਕੋਈ ਗੱਲ ਨਹੀਂ ਮੰਮੀ ਜੀ, ਤੁਸੀਂ ਫਿਕਰ ਨਾ ਕਰੋ, ਰੱਬ ਨੇ ਸਾਰਾ ਕੁਝ ਠੀਕ ਠਾਕ ਹੀ ਰੱਖਣਾ ਆ। ਐਵੇਂ ਫਿਕਰਾਂ 'ਚ ਨਹੀਂ ਪਈਦਾ ਹੁੰਦਾ, ਕੁਝ ਰੱਬ ਆਸਰੇ ਵੀ ਛੱਡ ਦੀਦਾ।
ਠੀਕ ਪੁੱਤ, ਮੇਰੀ ਗੱਲ ਸੁਣ, ਜੋਬਨ ਨੂੰ ਕਹੀਂ ਵੀ ਫੋਨ ਕਰਦਾ ਰਹੇ ਲਵਲੀ ਨੂੰ, ਨਾਲੇ ਉਹਦੇ ਸਹੁਰੇ ਨੂੰ ਵੀ।
ਇਹੋ ਜੀ ਹੁੰਦਾ ਵਾ ਆਪਣੇ ਰਿਸ਼ਤੇਦਾਰਾਂ ਦਾ, ਬੰਦਾ ਪੁੱਛ ਲੈਂਦਾ ਰਾਜੀ ਬਾਜੀ।
ਹਾਂਜੀ। ਨਹੀਂ ਨਹੀਂ ਮੰਮੀ ਜੀ, ਉਦਾਂ ਹੀ ਫੋਨ ਕਰ ਹੀ ਲੈਂਦੇ ਹੁੰਦੇ ਆ, ਫਿਰ ਵੀ ਜੇ ਤੁਸੀਂ ਕਹਿੰਦੇ ਨਾ ਤੇ ਮੈਂ ਯਾਦ ਕਰਾ ਦੂੰਗੀ ਵੀ ਇਹ ਗੱਲ ਦਾ ਖਾਸ ਖਿਆਲ ਰੱਖਣ।
ਆਹੋ। ਨਹੀਂ, ਚੰਗਾ ਰਾਜੀ ਬਾਜੀ ਪੁੱਛਣਾ ਚੰਗਾ ਹੁੰਦਾ, ਪਤਾ ਲੱਗਦਾ ਵੀ ਰਿਸ਼ਤੇਦਾਰੀ ਹੈ।
ਹਾਂਜੀ। ਨਹੀਂ ਨਹੀਂ, ਤੁਸੀਂ ਐਵੇਂ ਫਿਕਰ ਨਾ ਕਰੋ, ਤੁਸੀਂ ਬੈਠੋ, ਮੈਂ ਕੁਛ ਨਾ ਕੁਛ ਲਿਆਉਣੀ ਤੁਹਾਡੇ ਜੋਗਾ ਖਾਣ ਨੂੰ।
ਹਾਂ, ਚੱਲ ਠੀਕ ਆ।
ਹੈਲੋ।
ਹੈਲੋ।
ਹਾਂ ਪੁੱਤ, ਕੀ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਆ?
ਠੀਕ ਠਾਕ, ਆਪਣੀ ਸੁਣਾਓ ਤੁਸੀਂ?
ਹਾਂ, ਆਪ ਵੀ ਠੀਕ ਠਾਕ। ਹੋਰ ਡਿਊਟੀ ਤੇ ਕਿ ਵਿਹਲੇ?
ਭਾਜੀ ਆਏ ਹੀ ਆ ਰੂਮ ਦੇ ਵਿੱਚ।
ਅੱਛਾ ਅੱਛਾ, ਠੀਕ ਠੀਕ ਆ। ਹੋਰ ਰੋਟੀ ਪਾਣੀ ਖਾਣਾ ਹੋਣਾ ਅਜੇ ਫਿਰ?
ਹਾਂਜੀ। ਤੁਸੀਂ ਸੁਣਾਓ, ਠੀਕ ਠਾਕ?
ਅੱਛਾ ਅੱਛਾ। ਹਾਂ, ਠੀਕ ਠਾਕ, ਵਧੀਆ ਪੁੱਤ ਸਭ। ਤੇ ਮੇਰੀ ਹਾਂ, ਡੈਡੀ ਹੁਣੀ ਵੀ ਠੀਕ ਠਾਕ, ਵਧੀਆ ਸਭ।
ਡੈਡੀ ਹੋਣੀ ਠੀਕ ਠਾਕ ਆ? ਚਲੋ ਵਧੀਆ ਚਾਹੀਦਾ।
ਤੇ ਮੇਰੀ ਗੱਲ ਸੁਣ ਤੂੰ, ਜੇ ਉਹ ਰੁਪਿੰਦਰ ਫੋਨ ਕਰਦੀ ਆ, ਤੂੰ ਕਹਿੰਦਾ ਮੇਰਾ ਟਾਈਮ ਨਹੀਂਗਾ, ਨਾ ਤੂੰ ਆਪ ਫੋਨ ਕਰਦਾ ਵਾ।
ਹਾਂਜੀ।
ਪੁੱਤ ਵੇਲਾ ਤਾਂ ਰੱਖ ਲਿਆ ਕਰੋ ਕਿ ਕਿਹੜਾ ਵੇਲਾ ਚੱਲਣ ਡਿਆ ਵਾ।
ਕੀ ਗੱਲ ਕਰਕੇ ਕਰਾਂ ਮੈਂ ਮੈਂ
ਚੱਲ ਮਾੜਾ ਮੋਟਾ ਟਾਈਮ ਤੇ ਲੰਘਾ, ਜਿੰਨਾ ਚਿਰ ਕੋਈ ਹੱਲ ਨਹੀਂ ਹੁੰਦਾ। ਤੁਸੀਂ ਤਾਂ ਦੋਵਾਂ ਭੈਣ ਭਰਾਵਾਂ ਨੇ ਨਾ ਇੱਕੋ ਹੀ ਗੱਲ ਫੜੀ ਆ, ਜੇ ਉਹ ਵਾ ਉਹ ਫੂੰ ਫੂੰ ਕਰਦੀ ਫਿਰਨ ਡਈ ਆ।
ਹੂੰ ਉਹ ਕਾਹਦੀ ਫੋਨ ਕਰਦੀ?
ਉਹਨੂੰ ਬਥੇਰਾ ਸਮਝਾਉਂਦੀ ਆ ਵੀ ਉਹਨੂੰ ਕੋਈ ਮਾੜੀ ਚੰਗੀ ਗੱਲ ਨਾ ਕਰਿਆ ਕਰ, ਪਰ ਉਹ ਨਹੀਂ ਹਟਦੀ। ਜੇ ਤੈਨੂੰ ਸਮਝਾਉਂਦੀ ਆ ਵੀ ਦੋ ਚਾਰ ਦਿਨ ਫੋਨ ਕਰ ਲਾ, ਤੂੰ ਨਹੀਂ ਮੇਰੀ ਗੱਲ ਮੰਨਦਾ। ਮੇਰਾ ਪੁੱਤ ਨਾ ਉਹਨੂੰ ਫੋਨ ਫਾਨ ਕਰਦਾ ਰਿਹਾ ਕਰ
ਉਹ ਚੱਲ ਠੀਕ ਆ ਮੰਮੀ, ਕਰ ਦੂੰਗਾ ਫੋਨ।
ਤੇ ਵੱਧ ਘੱਟ ਕੋਈ ਗੱਲ ਨਾ ਕਰੀ। ਹੁਣ ਤੇ ਉਹ ਸਾਡੀਆਂ ਸਾਰੀਆਂ ਗੱਲਾਂ ਮੰਨਣ ਡਏ ਆ, ਤੇ ਮੁੜ ਕੇ ਤੈਨੂੰ ਪਤਾ ਵਾ ਨਾ, ਜਦੋਂ ਕੰਮ ਵਿਗੜ ਗਿਆ ਨਾ, ਫੇਰ ਹੱਲ ਨਹੀਂ ਹੋਣਾ।
ਕੋਈ ਗੱਲ ਨੀ, ਫੋਨ ਕਰ ਦਿਆ ਕਰੂੰਗਾ ਮੈਂ, ਇੱਕੋ ਟਾਈਮ ਹੀ ਕਰਿਆ ਕਰਨਾ ਵਾ।
ਆਹ ਚ
ਜੇ ਤੁਸੀਂ ਆਖੋ ਫੋਨ ਤੇ ਲੱਗਾ ਰਹੇ ਤੇ ਉਹ ਕੰਮ ਹੈ ਨਹੀਂ।
ਚੱਲ ਕੋਈ ਨਹੀਂ, ਦਿਨ ਵਿੱਚ ਇੱਕ ਵਾਰ ਤਾਂ ਕਰਿਆ ਕਰ।
ਹਾਂ, ਬਾਕੀ ਤੁਸੀਂ ਸਾਂਭ ਲਿਓ ਇੱਥੇ ਵੀ, ਉਹ ਫਿਰ ਡਿਊਟੀ ਡਾਊਟੀ ਤੇ ਜਾਂਦਾ ਵਾ ਤਾਂ ਕਰਕੇ ਨੀ ਕਰ।
ਕੋਈ ਨਹੀਂ, ਉਹ ਮੈਂ ਆਪੇ ਗੱਲ ਸਾਂਭ ਲੂ ਸਾਰੀ। ਚੱਲ ਨਹਾ ਧੋ ਕੇ ਤੇ ਰੋਟੀ ਪਾਣੀ ਖਾ ਫਿਰ ਮੇਰਾ ਪੁੱਤ।
ਹਾਂ, ਚੱਲ ਆਹ ਕੁੜੀ ਨੂੰ ਵੀ ਸਮਝਾ ਕੇ ਰੱਖਿਓ ਵੀ ਜੇ ਕੋਈ ਉਧਰੋਂ ਆਉਣ ਡਿਆ ਵਾ ਨਾ ਤੇ ਆਉਣ ਦੇ।
ਕੋਈ ਨਹੀਂ, ਉਹਨੂੰ ਵੀ ਬ- ਬਥੇਰਾ ਸਮਝਾਉਂਦੀ ਆ, ਕੀ ਕਰਾਂ ਮੈਂ ਤਾਂ ਕਦੀ ਤੈਨੂੰ ਸਮਝਾਉਣਾ ਤੇ ਕਦੀ ਉਹਨੂੰ ਸਮਝਾਉਣਾ, ਮੈਂ ਤਾਂ ਦਵੱਲੀ ਫਸੀ ਆਂ।
ਜੇ ਨਹੀਂ ਹਟਦੀ ਤਾਂ ਉਹਨੂੰ ਕਹਿ ਆਪਣੇ ਪਿੰਡ ਚੱਲ ਜਾ।
ਵੀ ਚੁੱਪ ਕਰ, ਉਹਨੇ ਸੁਣ ਲਿਆ ਤਾਂ ਰੱਟਾ ਪਾ ਦੇਣਾ ਈ ਓ। ਹਾਂ ਗੱਲ ਨਾ ਕਹਿ।
ਹੂੰ ਰੱਟਾ ਕਾਹਦਾ ਵਿੱਚ।
ਹੋਰ ਡੈ ਪਿਆ ਤੂੰ ਵੀ ਪਿੰਡ ਚਲ ਜੇ। ਚੱਲ ਨਹਾ ਧੋ ਕੇ ਤੇ ਰੋਟੀ ਪਾਣੀ ਖਾ ਫੇਰ ਤੂੰ।
ਵੇਖ ਲਓ ਫਿਰ ਆਪਣੀ ਮਰਜ਼ੀ। ਚਲੋ ਠੀਕ ਆ।
ਠੀਕ। ਨਿਆਣਿਆਂ ਕਿਸੇ ਦੀ ਗੱਲ ਮੰਨਣੀ ਹੁੰਦੀ ਕਿਤੇ? ਹੋਰ ਡਿਆ ਕੁੜੀ ਨੂੰ ਕਹਿ ਪਿੰਡ ਚਲ ਜਾ, ਉਹਦੇ ਤਾਂ ਕੰਨ ਇੰਨੇ ਪਤਲੇ ਆ, ਸੁਣ ਲਿਆ ਤਾਂ ਉਹਨੇ ਰੌਲਾ ਪਾਉਣ ਡਿਆ ਪੈਣਾ, ਮੇਰੇ ਪਿਓ ਦਾ ਘਰ ਵਾ, ਇਹ ਕੌਣ ਹੁੰਦਾ ਮੈਨੂੰ ਇੰਨੀ ਗੱਲ ਕਹਿਣ ਵਾਲਾ। ਸਮਝਾਉਣ ਦਾ ਤੇ ਰਤਾ ਫਾਇਦਾ ਨਹੀਂ ਭੈਣ ਭਰਾਵਾਂ ਨੂੰ, ਪਤਾ ਨਹੀਂ ਕਿਉਂ ਇੰਨੀ ਅੱਤ ਚੁੱਕੀ ਇਹਨਾਂ ਨੇ।
ਆ ਲਓ ਚਾਹ ਪੀ ਲਓ।
ਰਾਤ ਦੇ ਪੀ ਲੈਨੇ।
ਮੈਂ ਨਾ ਤੁਹਾਡੇ ਨਿਆਣਿਆਂ ਦੇ ਹੱਥੋਂ ਬੜੀ ਤੰਗ ਜੀ।
ਹੁਣ ਕੀ ਹੋ ਗਿਆ ਵਾ?
ਹੁਣ ਆ ਕੀ ਆ, ਜੇ ਕੁੜੀ ਆ ਉਹ ਮਰਜ਼ੀਆਂ ਕਰਦੀ ਆ, ਜੇ ਮੁੰਡਾ ਵਾ ਤਾਂ ਉਹ ਆਪਣੀਆਂ ਮਰਜ਼ੀਆਂ ਕਰਦਾ ਵਾ। ਦੱਸੋ ਮੈਂ ਕਿਹੜੇ ਖੂਹੇ 'ਚ ਪਾਵਾਂ?
ਰਮਨ, ਮੈਨੂੰ ਇੱਕ ਗੱਲ ਦੱਸ, ਉਹ ਕਿਹੜਾ ਦਿਨ ਵਾ ਜਿਹੜਾ ਸੁਖੀ ਲੰਘਦਾ ਵਾ? ਕਦੀ ਮੈਂ ਮੁੰਡੇ ਹੱਥੋਂ ਤੰਗ ਵਾਂ, ਕਦੀ ਮੈਂ ਨੂੰਹ ਤੋਂ ਤੰਗ ਵਾਂ, ਕਦੀ ਕੁੜੀ ਤੋਂ ਤੰਗ ਵਾਂ। ਇੱਕ ਦਿਨ ਇਹੋ ਜਿਹਾ ਨਹੀਂ ਜਿੱਦਣ ਤੂੰ ਮੇਰੇ ਲਾਗੇ ਆਣ ਕੇ ਕਿਹਾ ਵੀ ਅੱਜ ਮੈਂ ਠੀਕ ਹਾਂ।
ਤੁਸੀਂ ਸਾਰਾ ਦਿਨ ਰਹਿਣਾ ਹੁੰਦਾ ਬਾਹਰ, ਮੈਂ ਸਾਰਾ ਦਿਨ ਘਰ ਰਹਿਣਾ ਹੁੰਦਾ ਵਾ। ਫਿਰ ਤੰਗੀਆਂ ਸ਼ੰਗੀਆਂ ਤਾਂ ਮੈਨੂੰ ਵੇਖਣੀਆਂ ਪੈਂਦੀਆਂ ਵਾ, ਤੁਹਾਨੂੰ ਕਾਹਦਾ? ਕੁੜੀ ਹੀ ਤੇ ਰੋਟੀ ਖਾਣ ਲੱਗੀ ਸੀ।
ਅੱਛਾ।
ਜੇ ਰੋਟੀ ਪਾ ਕੇ ਖੜੀ ਆ ਤੇ ਪਾਣੀ ਦਾ ਗਲਾਸ ਵੀ ਨਾਲ ਹੀ ਲੈ ਜਾ। ਉਹਨੂੰ ਆਰਡਰ ਦੇਣ ਡਈ ਆ, ਭਾਬੀ ਜਾ ਪਾਣੀ ਲੈ ਕੇ ਆ। ਤੇ ਮੈਂ ਕਿਹਾ ਜੇ ਰੋਟੀ ਪਾ ਕੇ ਲਿਆਈ ਹਾਂ ਤੇ ਪਾਣੀ ਲੈ ਆਉਂਦੀ ਹਾਂ, ਆਖਰ ਕਿੱਧਰ ਦੀ ਆ ਗਈ? ਇੰਨਾ ਸਮਝਾਉਣ ਡਈ ਆ ਵੀ ਜੇ ਉਹ ਲਾਈਨ ਤੇ ਆਏ ਆ ਤੇ ਆਏ ਰਹਿਣ ਦੋ, ਐਦਾਂ ਨਾ ਕਰੋ। ਪਰ ਨਾ ਕਿੱਥੇ ਮੰਨਦੇ ਆ। ਜੇ ਮੁੰਡਾ ਵਾ ਨਾ ਕਿਤੇ ਫੋਨ ਕਰਦਾ ਵਾ ਤੇ ਨਾ ਉਹਦਾ ਚੁੱਕਦਾ ਵਾ, ਇਹ ਮੈਂ ਡਿਊਟੀ ਤੇ ਆ। ਹੁਣ ਫੋਨ ਕਰਕੇ ਆਈ ਉਹਨੂੰ ਵੀ।
ਕੀ ਕਹਿੰਦਾ ਉਹ?
ਫਿੱਟੇ ਤੋਏ ਉਹਦੀ ਵੀ ਕੀਤੀ ਆ ਮੈਂ। ਇਹ ਮੰਮੀ ਸਾਰਾ ਦਿਨ ਫੋਨ ਤੇ ਲੱਗਾ ਰਵਾਂ, ਅਜੇ ਮੈਂ ਡਿਊਟੀ ਤੋਂ ਆਇਆ ਵਾਂ, ਅਜੇ ਨਹਾ ਧੋ ਕੇ ਰੋਟੀ ਪਾਣੀ ਖਾਣਾ ਵਾ।
ਤੇ ਉਹ ਵੀ ਰਮਨ ਆਪਣੇ ਥਾਂ ਸੱਚਾ ਵਾ।
ਚੱਲ ਰੋਟੀ ਪਾਣੀ ਖਾ ਲੈ ਨਹਾ ਧੋ ਕੇ, ਦਿਨ ਵਿੱਚ ਇੱਕ ਵਾਰਾਂ ਤੇ ਫੋਨ ਕਰੇ। ਲੋੜ ਵੇਲੇ ਤੇ ਗਧੇ ਨੂੰ ਵੀ ਬਾਪ ਕਹਿਣਾ ਪੈਂਦਾ ਵਾ, ਸਾਨੂੰ ਹੁਣ ਲੋੜ ਵਾ।
ਰਮਨ ਉਹ ਜਦੋਂ ਫ੍ਰੀ ਹੋਊਗਾ ਤੇ ਆਪੇ ਕਰ ਦੂਗਾ ਫੋਨ। ਤੂੰ ਤੇ ਹੁਣ ਇੱਕੋ ਗੱਲ ਕਹਿਨੀ ਆ ਵੀ ਉਹ ਫੋਨ ਤੇ ਲੱਗਾ ਰਵੇ।
ਉਹ ਤਾਂ ਫ੍ਰੀ ਹੁੰਦਾ ਹੀ ਨਹੀਂਗਾ।
ਉਹ ਹੋ ਜਾਊਗਾ, ਐਵੇਂ ਜਨਾਨੀ ਵਾਲੀ ਗੱਲਾਂ ਮਾਰੀ ਜਾਂਦੀ ਆ ਤੂੰ।
ਟਾਈਮ ਚੋਂ ਟਾਈਮ ਕੱਢਣਾ ਪੈਂਦਾ ਹੁੰਦਾ ਵਾ। ਆਹ ਮੈਂ ਜਨਾਨੀਆਂ ਵਾਲੀਆਂ ਮਾਰੀ ਜਾਂਦੀ ਆ, ਮੇਰੀ ਤਾਂ ਕੋਈ ਟੱਬਰ ਦਾ ਜੀ ਸੌਂਦਾ ਹੀ ਨਹੀਂਗਾ।
ਉਹ ਸਾਰੇ ਸੁਣਦੇ ਆ।